ਸਤਿ ਸ੍ਰੀ ਅਕਾਲ ਵੀਰੋ ਸਾਰਿਓ, ਵੀਰੋ, ਭੈਣੋ, ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਫੇਸਬੁੱਕ ਤੇ ਬਈ, YouTube ਤੇ ਹਰਮਨ ਚੀਮਾ ਬਹੁਤ ਜ਼ਿਆਦਾ ਵਾਇਰਲ ਹੋ ਲਿਆ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਹੀ। ਇਹ ਮੈਂ ਵੇਖ ਲਿਆ, ਬਹੁਤ ਜ਼ਿਆਦਾ ਬਈ ਵਾਇਰਲ ਹੋ ਰਿਹਾ ਇਹ। ਤੇ ਨਾ ਇਹਨੂੰ ਗਾਉਣਾ ਆਉਂਦਾ, ਠੀਕ ਆ, ਨਾ ਇਹਨੂੰ ਬੋਲਣ ਦੀ ਹੈ ਵੀ ਕੀ ਚੀਜ਼, ਕਿਹੜੇ ਟੱਪਾ ਕਿੱਥੇ ਬੋਲਣਾ। ਇੱਕ ਟੱਪਾ ਗਾ ਕੇ ਹੱਸਣ ਲੱਗ ਜੂ ਤੇ ਇੱਕ ਕਹਿ ਦੂ ਸਾਰਿਆਂ ਨੂੰ ਆਲ ਲਵ you.
ਤੇ ਬਈ ਲੋਕ ਵੀ ਇਹਦਾ ਟਾਈਮ ਚੱਕਦੇ ਆ, ਜਿਹੜੇ ਕਹਿੰਦੇ ਅਸੀਂ ਇਹਦੇ ਫੈਨ ਆ। ਲੋਕ ਤਾਂ ਬਈ ਕਿਤੇ ਗੈਰੀ ਸੰਧੂ ਏਡਾ ਆਰਟਿਸਟ ਆ ਤਕੜਾ, ਉਹ ਕਿਸੇ ਨੇ ਵੀਡੀਓ ਬਣਾ ਕੇ ਪਾਈ ਆ ਕਦੇ ਵੀ ਹਾਂ ਵੀ ਮੈਂ ਗੈਰੀ ਸੰਧੂ ਦਾ ਫੈਨ ਆ? ਤੇਰਾ ਟਾਈਮ ਚੱਕਦੇ ਆ ਬਈ, ਤੂੰ ਮਾੜਾ ਬੰਦਾ ਬਣ ਜਾ, ਤੂੰ ਨਾ ਇਹ ਕੰਮ ਕਰ, ਮੰਨ ਜਾ, ਕੋਈ ਫਾਇਦਾ ਨਹੀਂ।
ਸਾਰੇ ਕਈ ਬੰਦੇ ਮੈਂ ਵੇਖਿਆ ਉਹ ਇਹਦਾ ਫੁੱਦੂ ਬਣਾਈ ਜਾਂਦੇ ਜਮਾਂ। ਉਹ ਕਹਿੰਦੇ ਵੀ ਚੀਮਾ ਚੀਮਾ ਲਿਖਾਈ ਫਿਰਦੇ ਬਾਹਾਂ ਤੇ ਬਈ, ਉਹਨਾਂ ਦੇ ਆਪਦੇ ਗੋਤ ਲਿਖੇ ਆ ਉਹਨਾਂ ਨੇ, ਸਾਰਿਆਂ ਦੇ ਆਪਦੇ ਗੋਤ ਲਿਖੇ ਸਾਰਿਆਂ ਦੇ ਬਈ। ਉਹ ਤੇਰਾ ਐਵੇਂ ਬਣਾਈ ਜਾਂਦੇ ਤੈਨੂੰ। ਇੱਕ ਬੰਦੇ ਨੇ ਪੈਨ ਤੇ ਲਿਖਿਆ, ਪੈਨ ਨਾਲ ਲਿਖਿਆ ਹੋਇਆ ਆਪਦੀ ਬਾਂਹ ਤੇ ਦੂਜਾ ਹਰਮਨ ਚੀਮਾ।
ਉਹ ਟਾਈਮ ਚੱਕਦੇ ਤੇਰਾ ਬਈ,
ਜਮਾਂ ਟਾਈਮ ਚੱਕਦੇ ਆ ਬਈ, ਇਹ ਤੇਰੇ ਵਾਸਤੇ ਗਲਤ ਗੱਲ ਆ, ਨਾ ਤੈਨੂੰ ਗਾਉਣਾ ਆਉਂਦਾ।
ਛੱਡ ਦੇ ਮੇਰਾ ਵੀਰ ਕੰਮ, ਹੋਰ ਕੰਮ ਚਲਾ ਕੋਈ।
ਹੋਰ ਕੰਮ ਚਲਾ ਲਾ ਬਈ ਤੂੰ, ਇਹ ਕੋਈ ਫਾਇਦਾ ਨਹੀਂ ਤੈਨੂੰ ਇਹ ਕੰਮ ਦਾ, ਹੋਰ ਕੰਮ ਚਲਾ ਲਾ ਤੇ ਵਧੀਆ ਰਹੇਗਾ ਬਈ, ਵਧੀਆ ਜੇ ਤੂੰ ਹੋਰ ਕੰਮ ਚਲਾ ਲੇਗਾ।
ਬੜਾ ਵਧੀਆ ਰਹਿ ਜਾਏਗਾ ਬਈ, ਅੱਗੇ ਮਰ ਅੱਗੇ ਮਰਜ਼ੀ ਆ ਤੇਰੀ।
ਜੇ ਗਾਉਣਾ ਹੈ, ਇਹ ਲਾਈਨ ਫੜਨੀ ਆ, ਫਿਰ ਬਈ ਤੈਨੂੰ ਗਾਉਣਾ ਦਾ ਸਿੱਖਣਾ ਪੈਣਾ, ਗਾਉਣਾ ਦਾ ਤੈਨੂੰ।
ਅਸੀਂ ਤਾਂ ਬਈ ਪੱਠੇ ਵੱਢੀ ਜਾਂਦੇ ਸੀ ਖੇਤ, ਤੇ ਬਾਈ ਕਹਿੰਦਾ ਯਾਰ ਆਹ ਮੁੰਡੇ ਦੀ ਵੀਡੀਓ ਵੇਖ। ਮੈਂ ਕਿਹਾ ਪੱਠੇ ਬਾਅਦ ਚ ਹੀ ਵੱਢਾਂਗੇ, ਪਹਿਲਾਂ ਇਹਨੂੰ ਬਾਈ ਨੂੰ ਦੱਸ ਦਈਏ ਵੀ ਬਈ ਲੋਕ ਤੇਰਾ ਟਾਈਮ ਚੱਕਦੇ ਆ।
ਇਹ ਬਈ ਗਾਉਣਾ ਤੈਨੂੰ ਸਿੱਖਣਾ ਪੈਣਾ, ਕਾਪੀ ਤੇ ਲਿਖਿਆ ਕਰ, ਘੱਟੋ ਘੱਟ ਸਾਲ ਲੱਗੂ ਤੈਨੂੰ ਗਾਉਣ ਨੂੰ, ਸੁਰ ਬਣਾਉਣ ਨੂੰ ਤੈਨੂੰ ਸਾਲ ਲੱਗ ਜੂ
ਆਹ ਭਰਾ ਆ ਆ ਭਰਾ ਮੇਰਾ ਕਹਿੰਦਾ ਬਈ ਆਪਾਂ ਵੀ ਵੀਡੀਓ ਬਣਾ ਕੇ ਪਾ ਦਈਏ, ਆਪਾਂ ਵੀ ਬਾਈ ਵਾਂਗੂ ਫੇਮਸ ਹੋ ਜਾਂਗੇ। ਮੈਂ ਕਿਹਾ ਬਈ ਨਹੀਂ, ਬਾਈ ਦਾ ਲੋਕ ਚੱਕਦੇ ਆ ਟਾਈਮ
ਬਈ। ਤੇਰੇ ਸਾਰੇ ਜਾਣੇ, ਤੇਰਾ ਜਿੰਨੇ ਜਾਣੇ ਆ, ਇਟਲੀ ਵਾਲੇ ਹੋ ਗਏ, ਕੈਨੇਡਾ ਵਾਲੇ ਹੋ ਗਏ, ਅਮਰੀਕਾ ਵਾਲੇ ਹੋ ਗਏ, ਯੂ ਐਸ, ਜਿੰਨੇ ਵੀ ਹੋ ਗਏ ਬਈ, ਸਾਰਿਆਂ ਨੇ ਤੇਰਾ ਟਾਈਮ ਚੱਕੀ ਜਾਂਦੇ ਆ।
ਤੇ ਆਪਾਂ ਬਾਈ- ਹਾਂ,
ਡਬਈ ਵਾਲੇ ਵੀ ਤੇਰਾ ਟਾਈਮ ਚੱਕੀ ਜਾਂਦੇ ਆ ਇਸ ਟਾਈਮ।
ਜਿੰਨਾ ਮਰਜ਼ੀ ਚਕਾ ਲਾ,
ਹਾਂ, ਉਹ ਬਈ ਸਾਰੇ ਜਣੇ ਚੱਕੀ ਜਾਂਦੇ ਟਾਈਮ ਤੇਰਾ, ਕੋਈ ਫਾਇਦਾ ਨਹੀਂਗਾ। ਇਹ ਕੰਮ ਛੱਡ ਦੇ ਬਈ, ਲਾਈਨ ਛੱਡ ਦੇ ਤੂੰ। ਜੇ ਕੰਮ ਕਰਨਾ ਤਾਂ ਘੱਟੋ ਘੱਟ ਤੂੰ ਦਸ ਸਾਲ ਪਹਿਲਾਂ ਰਿਆਜ਼ ਕਰ, ਦਸ ਸਾਲ ਲਗਾਤਾਰ, ਫਿਰ ਜਾ ਕੇ ਤੇਰੀ ਗੱਲ ਬਣੂਗੀ।
ਵਧੀਆ ਰਹਿ ਜਾਏਗਾ ਬਈ।
ਆਹ ਹਰਭਜਨ ਮਾਨ ਹੋਣੀ ਹੋ ਗਏ, ਗੁਰਦਾਸ ਮਾਨ ਹੋ ਗਿਆ, ਬੱਬੂ ਮਾਨ, ਕਿੰਨੇ ਜਾਣੇ ਹੋ ਗਏ ਬਈ ਆਹ, ਇਹਨਾਂ ਦਾ ਕੋਈ ਕੱਟੜ ਫੈਨ ਹੋਇਆ ਨਹੀਂ। ਤੂੰ ਨਾਲ ਬੰਦਿਆਂ ਨੂੰ ਖੜਾ ਕੇ ਕਹਿ ਦੇਣਾ ਵੀ ਕੱਟੜ ਫੈਨ ਆ ਮੇਰੇ, ਆਹ ਕੱਟੜ ਜਮਾਂ ਕੱਟੜ।
ਮੈਂ ਹੈਗਾ ਕੱਟੜ ਫੈਨ, ਕਿਹਦਾ ਬਈ ਦੱਸ ਦੇ?
ਹਰਭਜਨ ਮਾਨ ਦਾ ਕੱਟੜ ਫੈਨ ਆ ਬਈ ਇਹ, ਹਰਭਜਨ ਮਾਨ ਦਾ।
ਹਰਭਜਨ ਮਾਨ ਦਾ ਕੱਟੜ ਫੈਨ ਆ। ਉਹ ਬੰਦਾ ਮੈਨੂੰ ਜਿੱਥੇ ਕਹੂਗਾ ਮੈਂ ਉੱਥੇ ਜਾ ਵੜੂੰਗਾ, ਇਹ ਪਤਾ ਮੈਨੂੰ ਗੱਲ ਦਾ।
ਮੈਂ ਤਾਂ ਆਪ ਬਈ ਹਰਭਜਨ ਮਾਨ ਦਾ ਹੀ ਫੈਨ ਆ, ਮੈਂ ਤਾਂ ਪੂਰਾ ਕੱਟੜ।
ਬਾਕੀ ਤੇ ਬਹੁਤ ਆਏ ਆ ਤੇ ਬਹੁਤ ਗਏ ਆ।
ਬਹੁਤ ਗਏ ਆ ਬਈ।
ਹਾਂ ਬਈ,
ਆ ਯੋ ਯੋ ਨਛੱਤਰ ਸਿੰਘ ਨੇ ਵੀ ਬਹੁਤ ਗੰਦ ਪਾਇਆ ਸੀਗਾ, ਬਹੁਤ ਜ਼ਿਆਦਾ ਬਈ। ਹੁਣ ਜਾ ਕੇ ਠੰਡਾ ਹੋਇਆ ਉਹ, ਹੁਣ ਜਾ ਕੇ ਵੀ ਬਲਜੀਤ ਨਾਲ ਬਹੁਤ ਜ਼ਿਆਦਾ ਉਹਨੇ ਕੰਮ ਨੱਪਿਆ ਉਹਨੇ, ਹੁਣ ਜਾ ਕੇ ਠੰਡਾ ਪੈ ਗਿਆ। ਇੱਕੇ ਦਮ ਹੀ, ਇੱਕੇ ਦਮ ਹੀ ਉੱਠਿਆ, ਇੱਕੇ ਦਮ ਹੀ ਥੱਲੇ ਬਹਿ ਗਿਆ।
ਇਹ ਮਹੀਨਾ ਕੁ ਮੰਨਣਗੇ ਤੈਨੂੰ ਲੋਕ ਵੀ, ਬਾਈ ਤੈਨੂੰ ਗਾਲਾਂ ਕੱਢਣਗੇ।
ਗਾਲਾਂ ਕੱਢਣਗੇ ਬਈ, ਗਾਲਾਂ ਬਾਅਦ ਚ ਕੋਈ ਫਾਇਦਾ ਨਹੀਂਗਾ। ਇਹ ਵੀਡੀਓ ਤੂੰ ਜੇ ਪਾਉਣੀ ਹੁੰਦੀ ਹਫ਼ਤੇ ਜਾ ਕੇ ਵੀਡੀਓ ਪਾ, ਤੂੰ ਤਾਂ ਦੋ ਟਾਈਮ ਵੀਡੀਓ ਪਾਉਣਾ, ਸੁਬਾਹ ਰੋਟੀ ਖਾਣ ਲੱਗਿਆ, ਸ਼ਾਮ ਨੂੰ ਫੇਰ ਰੋਟੀ ਖਾਣ ਲੱਗਿਆ ਪਾ ਦਿੰਦਾ ਵੀਡੀਓ ਤੂੰ।
ਇਹ ਗਲਤ ਆ ਕੰਮ ਯਾਰ।
ਗਲਤ ਆ ਬਈ, ਇਹ ਕੰਮ ਛੱਡ ਦੇ ਲੈਣੇ, ਤੇਰੀ ਗਲਤ ਲੈਣਾ ਤੇਰੀ ਇਹ, ਤੂੰ ਹੋਰ ਕੋਈ ਕੰਮ ਲੱਭ ਮੇਰੇ ਵੱਲੋਂ, ਮੈਂ ਜਿਹੜੀ ਮੈਂ ਸਲਾਹ ਦਿੰਦਾ ਤੈਨੂੰ।
ਬਾਕੀ ਤੈਨੂੰ ਇਹ ਆਪਦਾ ਨੰਬਰ ਦਿੰਦੇ ਆ ਬਾਈ, ਸਾਡੇ ਨਾਲ ਕੰਟੈਕਟ ਕਰ ਲਈ, ਇਕਿਆਸੀ ਪੰਜ ਜ਼ੀਰੋ ਅੱਠ ਸੌ ਪਚਵੰਜਾ ਨੰਬਰ ਆ ਬਾਈ ਮੇਰਾ, ਕਾਲ ਕਰ ਲਈ ਮੈਨੂੰ, ਤੈਨੂੰ ਦੱਸ ਦਾਂਗੇ ਬਾਈ ਲੋਕ ਤੇਰੇ ਨਾਲ ਗਲਤ
ਕਨੈਕਟ ਕਰ ਰਹੇ ਆ ਕਿ ਨਹੀਂ ਕਰ ਰਹੇ, ਸਾਰਾ ਕੁਝ ਤੈਨੂੰ ਪਤਾ ਲੱਗ ਜੂ ਬਈ ਜੀ।
ਹਾਂ। ਇਕਿਆਸੀ ਪੰਜ ਜ਼ੀਰੋ ਅੱਠ ਸੌ ਪਚਵੰਜਾ ਨੰਬਰ ਆ ਬਈ ਸਾਡਾ।
ਫੇਰ ਸੁਣ ਲਓ ਬਈ ਜੀ।
ਹਾਂ, ਤੇ ਜਦੋਂ ਮਰਜ਼ੀ ਕਾਲ ਕਰ ਸਕਦਾ ਚੀਮਿਆਂ ਤੋਂ, ਤੈਨੂੰ ਸਹੀ ਰਾਏ ਦੇਵਾਂਗੇ ਬਾਈ, ਗਲਤ ਰਾਏ ਨਹੀਂ ਦਿੰਦੇ ਤੈਨੂੰ। ਛੱਡ ਦੇ ਮੇਰਾ ਵੀਰ ਕੰਮ ਇਹ।
ਚਲੋ ਗੁੱਡ ਬਾਏ ਬਾਈ ਜੀ।
ਚਲੋ ਠੀਕ ਆ ਜੀ ਸਾਰਿਆਂ ਨੂੰ ਇੱਕ।